ਓਏ ਆ ਜਾ ਭਰਜਾਈ, ਬਾਹਲੀ ਵੱਡੀ ਐ ਉਮਰ।
ਵੇ ਮੈਂ ਤਾਂ ਆ ਗਈ। ਪੰਚਾਇਤ ਇਕੱਠੀ ਕਰ ਲੈ।
ਓਏ ਮੈਂ ਕਿਹਾ ਪੰਚਾਇਤਾਂ 'ਚ ਕੀ ਰੱਖਿਆ, ਉਦੋਂ ਕਹਿਣਗੇ ਤੂੰ ਆਪ ਹੀ ਕਰਿਆ ਧੱਕੇ ਨਾਲ, ਕਿਹੜਾ ਅਗਲਾ ਤੈਨੂੰ ਲੈ ਕੇ ਗਿਆ। ਓਏ ਕਹਿ ਲਿਆ ਕੰਜਰ ਦਾ ਸੰਦ ਤਾਂ ਸਾਰੇ ਉਹਨਾਂ ਦੇ ਰਹੇ, ਸੰਦ ਤਾਂ ਮਿਸਤਰੀ ਦੇ ਪਹੁੰਚਾ ਦਈਏ। ਓਏ ਘਰੇ ਐ ਮਿੱਠੋ?
ਹਾਂ ਹਾਂ, ਘਰੇ ਹੀ ਆ।
ਬਾਹਲੀ ਵੱਡੀ, ਮੈਂ ਤਾਂ ਕੰਮ ਇੱਕ ਫੜ ਲਿਆ ਬਾਹਲਾ ਵੱਡਾ।
ਵੇ ਤੂੰ ਵੱਡੇ ਕੰਮ ਹੀ ਕਰਨੇ ਹੁੰਦੇ ਆ, ਤੂੰ ਕਿੱਦੇ ਛੋਟੇ ਕੰਮ ਕਰਦਾ?
ਕੀ ਰਹਿ ਗਿਆ ਹਜੇ?
ਵੇ ਮੈਂ ਸਲਾਹ ਕਰਦੀ ਸੀ, ਮੈਂ ਕਿਹਾ ਚਵਾਰਾ ਜਿਹਾ ਪਾ ਲੈਂਦਾ ਤੂੰ, ਵਧੀਆ ਸੀਗਾ ਮਿਸਤਰੀ। ਚੱਲ
ਹਜੇ ਕਿੰਨਾ ਗੁੱਚਾ ਜਾਵੇਂਗੀ?
ਜਿੰਨਾ ਰੱਬ ਲਿਜਾਊ ਉੱਚਾ।
ਆਹਾ ਹਾ, ਕਣ ਚ ਮੰਗੂ ਖੜਕਦੀਆਂ ਕਿ ਲੈ।
ਇੱਥੇ ਬਹਿ ਜਾ, ਲੈ ਫੜ। ਹੋਰ ਦੱਸ। ਕੰਧ ਢਹਿ ਗਈ, ਸਾਰੇ ਮਿਸਤਰੀਆਂ ਕੋਲ ਫਿਰ ਆਈ, ਹੋਰ ਤਾਂ ਹੁਣ ਕੋਈ ਮਿਲਿਆ ਨਹੀਂ।
ਓਏ ਵਧੀਆ।
ਕੈਲੇ ਕੋਲ ਜਾ ਕੇ ਆਉਣੀ ਆ, ਦੇਖਦੀ ਆ ਉਹਨੂੰ, ਪੁੱਛਦੀ ਆ, ਉਹਦੇ ਗਲ ਪੈਣੀ ਆ। ਲੈ ਪਤਾ ਨਹੀਂ ਮਿਲੂਗਾ ਕਿੱਥੇ, ਰੁੱਝ ਜਾਣਾ, ਉਹਦਾ ਤਾਂ ਕਿਹੜਾ ਥਾਂ ਟਿਕਾਣਾ ਨਹੀਂ। ਉਹ ਆਉਂਦਾ ਮੈਨੂੰ ਲੱਗਦਾ ਤੁਰਿਆ, ਘਰੇ ਕਿੱਥੇ ਜਾਊਂ, ਇੱਥੇ ਹੀ ਪੁੱਛ ਲੈਨੀ ਆ। ਕੈਲਿਆ, ਮੈਂ ਤਾਂ ਠੀਕ ਆ, ਤੂੰ ਦੱਸ ਕਿਵੇਂ ਆ?
ਉਹ ਕਿਵੇਂ ਐ ਭਰਜਾਈ? ਬਾਹਲੇ ਚਿਰਾਂ ਬਾਅਦ ਦਿਖੀਆਂ, ਕਿਹੜੇ ਬੱਦਲਾਂ 'ਚ ਰਹਿਣੀ ਐ?
ਬੇ ਕੀ ਦੱਸਾਂ, ਆ ਜਿਹੜੇ ਪਾਣੀ ਜੇ ਆਏ ਤੇ ਇਹਨਾਂ ਨਾਲ ਸਾਡੀ ਡਿੱਗ ਗਈ ਕੰਧ।
ਅੱਛਾ।
ਨਹਾਉਣ ਧੋਣ ਦਾ ਪੜਦਾ ਤੀ ਭਾਈ, ਹੁਣ ਤੈਨੂੰ ਪਤਾ ਕੁੜੀਆਂ ਵਾਲਾ ਘਰ ਐ, 100 ਜਵਾਕ ਜੱਲੇ ਨੇ। ਤੂੰ ਤਾਂ ਔਖਾ ਸੌਖਾ ਕਰ, ਮੇਰੀ ਕੰਧ ਕੱਢ ਕੇ ਆ। ਮੈਂ ਤਾਂ ਸਾਰੇ ਮਿਸਤਰੀਆਂ ਕੋਲ ਫਿਰ ਗਈ, ਮੈਨੂੰ ਤਾਂ।
ਓਏ ਕੰਧ, ਮੇਰੀ ਗੱਲ ਸੁਣ, ਕੰਧ ਕਢਾਉਣ ਵਾਲੀ ਬਾਣਾ ਕਹਿਲਾ ਤਾਂ ਮਿੰਟ ਮਾਰੂੰਗਾ, ਕਦੇ ਕੈਲੇ ਕੋਲੇ ਆਈ ਆ?
ਬੇ ਮੈਂ ਤਾਂ ਤੈਨੂੰ ਇੱਕ ਦਿਨ ਪਹਿਲਾਂ ਵੀ ਸੁਨੇਹਾ ਲਾਇਆ ਤੀ, ਮਰ ਜਾਣਿਆ ਕਿਸੇ ਦੇ ਹੱਥ।
ਓਏ ਐ ਸੁਨੇਹਾ ਨਾ ਨੀ ਗੱਲ, ਜਿੰਨਾ ਚਿਰ ਸਾਹਮਣੋ ਸਾਹਮਣੀ ਨਾ ਹੋਵੇ ਨਾ ਗੱਲ, ਉਹਨਾਂ ਚਿਰ ਨਜ਼ਾਰਾ ਨਹੀਂ ਆਉਂਦਾ।
ਬੇ ਹੋਰ ਜੇ ਤੂੰ ਕੱਢਿਆ ਮੈਂ ਚੱਲ ਵਧੀਆ, ਤੂੰ ਮੈਨੂੰ ਉਰੇ ਮਿਲ ਗਿਆ, ਨਹੀਂ ਮੈਨੂੰ ਘਰੇ ਜਾਣਾ ਪੈਂਦਾ। ਮੈਂ ਤਾਂ ਐਂ ਕਹਿੰਦੀ ਤੀ ਵੀ ਜੇ ਤੂੰ ਕੱਢਿਆ ਮੈਂ ਪਰਦਾ ਢਕਿਆ ਜਾਵੇ।
ਮੇਰੀ ਗੱਲ ਸੁਣ, ਇੱਕ ਤਾਂ ਮੰਗਾ ਲਈ ਗਾਰਾ, ਜੇ ਸੀਮੈਂਟ ਲਵਾਏਂਗੀ ਤਾਂ ਦੋ ਬੋਰੀਆਂ ਸੀਮੈਂਟ ਦੀਆਂ ਮੰਗਾ ਲਈ।
ਹਾਂ ਹਾਂ ਹਾਂ।
ਤੇ ਕੰਧ ਹੁਣ ਵਧੀਆ ਕਢਾ ਲੈ, ਰੋਜ਼ ਰੋਜ਼ ਨਹੀਂ ਇਹ ਕੰਧਾਂ ਨਿਕਲਦੀਆਂ।
ਤੂੰ ਮੇਰੀ ਗੱਲ ਸੁਣ, ਮੈਂ ਤਾਂ ਤੈਨੂੰ ਉੱਕੇ ਪੁੱਕੇ ਭਾਈ ਪੈਸੇ ਦੇ ਦੂੰ, ਸੀਮੈਂਟ ਵੀ ਤੂੰ ਹੀ ਮੰਗਾ ਲਈ ਤੇ ਇੱਟਾਂ ਪਈਆਂ ਨੇ।
ਅੱਛਾ ਅੱਛਾ, ਉਹ ਕਰੇਂਗੀ ਕੂੰ ਪੱਕਾ ਠੇਕੇ ਤੇ ਕਰੇਂਗੀ?
ਠੇਕੇ ਤੇ ਹੀ ਕਰੂੰਗੀ। ਹਾਂ ਹਾਂ, ਉਹ ਵੀ ਤੇਰਾ ਹੋਊਗਾ।
ਅੱਛਾ, ਦਿਹਾੜੀਏ ਵੀ ਮੇਰੇ ਹੋਣਗੇ। ਤੇ ਰੋਟੀ ਦਾ ਕਿਵੇਂ ਕਰੇਂਗੀ?
ਰੋਟੀ ਤੁਸੀਂ ਦੇਖ ਲਓ ਕਿਵੇਂ ਕਰਨਾ, ਊਂ ਤਾਂ ਠੇਕੇ ਵਾਲਿਆਂ ਦੀ ਅਗਲਾ ਆਪ ਖਾਂਦਾ ਹੁੰਦਾ।
ਉਹ ਫਿਰ ਉਹੇ ਜਿਹਾ ਹਿਸਾਬ ਵਰਤਣਾ ਪਊਗਾ ਨਾ।
ਹਾਂ ਮੈਂ ਤਾਂ ਫਿਰ
ਓਏ ਭਰਜਾਈ, ਆਹ ਗੱਲ ਤੂੰ ਲੱਖ ਰੁਪਏ ਦੀ ਕਰਤੀ।
ਹਾਂ
ਚੱਲ ਮੈਂ ਦਿਹਾੜੀਆਂ ਨੂੰ ਤਾਂ ਕਹਿ ਦੂੰਗਾ ਵੀ ਯਾਰ ਤੁਸੀਂ ਰੋਟੀ ਆਮਦੀ ਖਾਇਓ, ਪਰ ਮੇਰਾ ਹੱਲ ਤਾਂ ਤੈਨੂੰ ਕਰਨਾ ਪਊਗਾ, ਕਿਉਂਕਿ ਮੈਂ ਛੜਾ ਮਲੰਗ ਬੰਦਾ ਗਾ, ਕੋਈ ਜੇ ਹੋਵੇ ਤਾਂ ਮਗਰ ਪਕਾ ਕੇ ਪਾ ਦੇ ਟੀਪਣ ਚ।
ਹਾਂ ਹਾਂ। ਬੇ ਚੱਲ ਕੋਈ ਨਾ ਤੈਨੂੰ, ਬੇ ਚੱਲ ਕੋਈ ਨਾ, ਤੈਨੂੰ ਤਾਂ ਮੈਂ ਲਾ ਦਿਆ ਕਰੂੰਗੀ ਰੋਟੀ ਘਰੇ।
ਬਾਬਾ ਹੋਰ ਕੀ ਭਰਜਾਈ ਐ, ਬਸ ਦੋ ਰੋਟੀਆਂ ਖਾਣੀਆਂ ਖਵਾ।
ਹਾਂ।
ਮੇਰੀ ਗੱਲ ਸੁਣ ਭਰਜਾਈ, ਜੇ ਤੂੰ ਮੈਨੂੰ ਕਿਉਂ ਕੂ ਪਾ ਦੇਂਗੀ, ਤਕੜਾ ਹੋ ਜਾਊਗਾ ਫਿਰ।
ਹੂੰ। ਨਾ ਮਰਨੇ ਘਿਓ ਚ ਡੁੱਬਣਾ ਉਹਦੇ ਚ ਤੈਂ।
ਓਏ ਡੁੱਬਣਾ ਨਹੀਂ ਭਰਜਾਈ, ਜੇ ਤੂੰ ਐਂ ਹੀ ਕੰਮ ਕਰਾਉਂਦੀ ਰਹੀ ਨਾ, ਆਹ ਕੰਧ ਤਾਂ ਹੀ ਤਾਂ ਰਹੀ ਨਹੀਂ, ਜਿਹਦੇ ਕੈਲੇ ਦੇ ਹੱਥ ਲੱਗ ਗਏ ਮੈਂ ਕੰਧ ਨਹੀਂ ਡਿੱਗਦੀ ਮੁੜ ਕੇ।
ਵੇ ਕੋਈ ਨਾ, ਮੈਂਸ ਆਪਣੀ ਨਵੀਂ ਸੂਈ ਐ, ਮਾਖਣੀ ਤੈਨੂੰ ਬਥੇਰੀ ਪਾ ਦਿਆ ਕਰੂ। ਤੂੰ ਮੇਰੀ ਕੰਧ, ਹਾਂ ਤੂੰ ਮੇਰੀ ਕੰਧ ਕੱਢ ਕੇ ਆ।
ਮੈਂ ਕੱਚੀ ਲੱਸੀ ਦਾ ਸ਼ੌਕੀਨ ਆ ਮੈਂ। ਚੱਲ ਕੋਈ ਗੱਲ ਨਹੀਂ, ਮੈਂ ਅੱਜ ਦੇਖ ਆਊਂ, ਪੀਤਾ ਪੂਤਾ ਮਾਰ ਕੇ ਦੇਖੂੰਗਾ ਕੀ ਕੁਛ ਆਊਗਾ।
ਹਾਂ ਆ ਜੀ, ਕਿਤੇ ਲਾਰੇ ਵਾਲਾ ਕੰਮ ਨਾ ਰੱਖੀ, ਆ ਜੀ।
ਓਏ ਲਾਰਾ ਕੈਲਾ ਨਹੀਂ ਲਾਉਂਦਾ, ਲਾਰੇ ਤੂੰ ਵਾਲੇ ਲਾਉਣੀ ਆ ਮੈਨੂੰ।
ਹਾਂ ਵੇ ਮੈਂ ਕਾਹਦੇ ਲਾਰੇ ਲਾਤੇ ਤੈਨੂੰ?
ਤੱਸੀ ਦੇ ਨੇ ਕਹਿੰਦੀ ਰਾਹ 'ਚ ਸੁਨੇਹਾ ਸੀ, ਰਾਹ 'ਚ ਨਾ ਕੰਮ ਬਣਦੇ ਹੁੰਦੇ।
ਮੈਂ ਕਿਸੇ ਦੇ ਹੱਥ ਭੇਜਿਆ ਦੀ, ਮੈਂ ਕਿਹਾ ਚੱਲ ਕੈਲਾ ਆ ਜਾਊਗਾ, ਮੈਨੂੰ ਕੀ ਪਤਾ ਤੀ ਵੀ ਤੂੰ ਆਉਂਦਾ ਨਹੀਂ।
ਓਏ ਕਾਹਨੂੰ ਕਹਿੰਦੇ ਹੈਗੇ।
ਚੱਲ ਠੀਕ ਆ, ਆ ਜੀ ਚੰਗਾ, ਮੈਂ ਚੱਲਦੀ ਆ।
ਕੋਈ ਗੱਲ ਨਹੀਂ, ਮੈਂ ਸਾਰਾ ਕੁਝ ਤੈਨੂੰ ਲਿਖਿਆ ਆਊਂਗਾ ਅੱਜ ਘਰੇ।
ਚੰਗਾ ਆਹੋ ਚੱਲ ਠੀਕ ਹੈ।
ਲੈ ਕਹਿ ਲਿਆ, ਉਹ ਤਾਂ ਕਾਹਨੂੰ ਰਾਹ ਦਿੰਦੀ ਐ, ਕੰਮ ਸੀਗਾ ਤਾਂ ਘੇਰ ਕੇ ਖੜ ਗਈ ਰਾਹ 'ਚ। ਚੱਲ ਕੰਧ ਕੱਢ ਦਾਂਗੇ, ਉਹ ਤਾਂ ਵਿਚਾਰੀ ਟਾਈਮ ਪਾਸ ਮਸਾਂ ਕਰਦੀ ਐ, ਦਿਹਾੜੀ ਘੱਟ ਹੀ ਲੈ ਲਾਂਗੇ ਤੋਂ, ਜੇ ਨਾ ਲਾਵਾਂਗੇ ਤਾਂ ਵੀ ਪੁੰਨ ਸਹੀ। ਚੱਲ ਦਿਹਾੜੀਆਂ ਨੂੰ 2 ਰੁਪਈਏ ਵੱਧ ਦਵਾ ਦਾਂਗੇ। ਓਏ ਚੱਲ ਓਏ ਕਹਿ ਲਿਆ, ਓਏ ਕਹਿ ਲਿਆ, ਕੰਜਰ ਦਿਆ ਐਂ ਕੰਮ ਕਰਦੇ ਕਰਦੇ ਮਰ ਜਾਂਗੇ ਕਦੇ। ਉਹ ਮੁਖਤਿਆਰੋਂ ਤੋਂ ਲੈਣਾ ਸੀ 5000 ਰੁਪਈਆ, ਉਹਨੇ ਨਹੀਂ ਦਿੱਤੇ। ਹੁਣ ਆ ਭਰਜਾਈ ਕਹਿੰਦੀ, ਉਹ ਕਹਿੰਦੇ ਕਹਿੰਦੇ ਕੰਧ ਕੁੱਬੀ ਸੀ। ਓਏ ਕੰਜਰ ਦੇ ਸਿੱਧੀ ਤਾਂ ਹੁਣ ਕਰਦਾ ਤਾਂ ਮੈਂ ਮਿੰਟਾਂ 'ਚ, ਜੇ ਮੇਰੇ ਕੋਲੇ ਆਉਂਦੇ ਤਾਂ ਸਹੀ। ਉਹ ਜਦੋਂ ਪੈਸੇ ਦੇਣੇ ਹੁੰਦੇ ਆ ਉਦੋਂ ਕੁੱਬੀਆਂ ਪਰਖਣ ਲੱਗ ਜਾਂਦੇ ਆ ਕਹਿ ਲਿਆ। ਓਏ ਅੱਜ ਕੱਲ੍ਹ ਟਾਈਮ ਹੀ ਮਾੜਾ ਕਹਿ ਲਿਆ ਕੰਜਰ ਦਿਆ, ਤੂੰ ਵੀ ਧਾਰ ਧੂਰ ਬਾਹਲੀ ਕਰਦਾ, ਮੁੜ ਕੇ ਅਗਲਾ ਦਿੰਦਾ ਨੀਗਾ, ਚੱਕ ਵੀ ਵਿੱਚ ਹੀ ਰੁਲੇ ਫਿਰਦੇ ਰਹਿੰਦੇ ਐ। ਵੀ ਰੇਟ ਦਾ ਦਿਹਾੜੀਏ ਠੋਕ ਕੇ ਲੈਣਗੇ, ਫੇਰ ਨਾ ਕੀ ਤਾਂ ਹਾਜੀਆਂ ਮਾਰੀ। ਲੈ ਹਿਸਾਬ ਕਿਤਾਬ ਕਰ ਦਈਏ ਹੁਣ ਇਹਨਾਂ ਦਾ।
ਨਹੀਂ ਹੁਣ ਮੈਂ ਘਰੇ ਜਾਂਦੀ ਹਾਂ, ਨਾਲੇ ਸਮਾਰ ਕੇ ਕਹਿ ਕੇ ਆਉਣੀ ਆ, ਨਾਲੇ ਉਹਨੂੰ ਦੇ ਕੇ ਆਉਣੀ ਆ ਲਾਂਬਾ ਵੀ ਇੰਨੇ ਦਿਨ ਥੋੜੀ ਹੁੰਦਾ, 4 ਦਿਨ ਹੋ ਗਏ ਕੰਧ ਡਿੱਗੀ ਨੂੰ। ਕਹਿ ਲਿਆ ਵੇ।
ਓਏ ਆ ਜਾ ਭਰਜਾਈ, ਬਾਹਲੀ ਵੱਡੀ ਐ ਉਮਰ।
ਵੇ ਮੈਂ ਤਾਂ ਆ ਗਈ।
ਉਹ ਮੈਂ ਤੈਨੂੰ ਕੀ ਦੱਸਾਂ, ਮੈਂ ਤਾਂ ਆਪਦੇ ਰੋਣੇ ਰੋਈ ਜਾਂਦਾ।
ਕੀ ਹੋ ਗਿਆ?
ਓਏ ਭਰਜਾਈ, ਜਿਹਦੇ ਜਿਹਦੇ ਕੰਮ ਕਰਿਆ ਕਿਸੇ ਨੇ ਦੁੱਕੀ ਨਹੀਂ ਦਿੱਤੀ, ਪਤਾ ਨਹੀਂ ਛੜੇ ਦਾ ਫਾਇਦਾ ਚੱਕ ਜਾਂਦੇ ਆ ਲੋਕ।
ਹਾਂ ਕਿਉਂ ਕਾਹਤੋਂ ਨੀ ਦਿੱਤੀ ਜਦੋਂ ਤੂੰ ਅਗਲੇ ਦੇ ਕੰਮ ਕਰਿਆ?
ਆਹ ਦੇਖ ਲੈ, ਆਪ ਹੀ ਐਡੀ ਕਾਪੀ ਭਰੀ।
ਤੂੰ ਪੰਚਾਇਤ ਇਕੱਠੀ ਕਰ ਲੈ।
ਓਏ ਮੈਂ ਕਿਹਾ ਪੰਚਾਇਤਾਂ 'ਚ ਕੀ ਰੱਖਿਆ, ਉਦੋਂ ਕਹਿਣਗੇ ਤੂੰ ਆਪ ਹੀ ਕਰਿਆ, ਧੱਕੇ ਨਾਲ ਕਿਹੜਾ ਅਗਲਾ ਤੈਨੂੰ ਲੈ ਕੇ ਗਿਆ।
ਕਿਉਂ ਤੂੰ ਧੱਕੇ ਨਾਲ ਕਰਕੇ ਆਇਆ ਵੇ?
ਓਏ ਧੱਕੇ ਨਾਲ ਕਾਹਨੂੰ ਕਰਿਆ, ਲੋਕ ਸੱਦ ਕੇ ਲੈ ਕੇ ਜਾਂਦੇ, ਸਾਡੀ ਲੈਟਰਿੰਗ ਬਣਾ ਦੇ, ਕਿਸੇ ਦੀ ਕੰਧ ਡਿੱਗ ਪਈ, ਮੈਂ ਕਿਸੇ ਨੂੰ ਜਵਾਬ ਨਹੀਂ ਦਿੱਤਾ ਅੱਜ ਤੱਕ।
ਉਹ ਤਾਂ ਠੀਕ ਹੈ, ਤੂੰ ਤਾਂ ਮੇਰੇ ਨਾਲ ਬਾਹਲੀ ਚੰਗੀ ਕਰੀ ਕਹਿ ਲਿਆ ਹੈ।
ਓਏ ਭਰਜਾਈ, ਪਹਿਲਾਂ ਤੂੰ ਚਾਹ ਪਾਣੀ ਦੱਸ।
ਚਾਹ ਪਾਣੀ ਤਾਂ ਕੋਈ ਨਾ, 4 ਦਿਨ ਹੋ ਗਏ 5 ਕੰਧ ਡਿੱਗੀ ਨੂੰ, ਮੈਂ ਤੈਨੂੰ ਕਿੰਨੇ ਦਿਨਾਂ ਦਾ ਕਿਹਾ, ਤੂੰ ਤਾਂ ਭਾਈ ਮੁੜ ਕੇ ਗੋਗਾ ਹੀ ਨਹੀਂ ਕਰਿਆ।
ਓਏ ਭਰਜਾਈ, ਤੇਰੀ ਗੱਲ ਤੇ ਮੈਂ ਪੂਰਾ ਗੋਗਾ ਕਰਿਆ ਸੀ।
ਹਾਂ
ਉਹ ਕਹਿੰਦਾ ਮੈਂ ਰਾਹ ਚ ਆਉਂਦਾ ਸੀ, ਗੋਗਾ ਲੈ ਗਿਆ, ਕਹਿੰਦਾ ਸਾਡੀ ਸੈਲਫ ਟੁੱਟ ਗਈ, ਭਾਂਡੇ ਡਿੱਗ ਪਏ ਥੱਲੇ।
ਹਾਂ ਵੇ ਮੇਰੀ ਗੱਲ ਸੁਣ, ਸਾਨੂੰ ਤਾਂ ਨਹਾਉਣ ਧੋਣ ਦਾ ਔਖਾ ਹੋਇਆ ਪਿਆ। ਤੂੰ ਆਪਦੇ ਪੈਸੇ ਖਰੇ ਦੁੱਧ ਵਰਗੇ ਉਹਦੀ ਫੜ ਲਿਆਈ ਚਾਹੇ।
ਓਏ ਕੋਈ ਨਹੀਂ ਭਰਜਾਈ, ਤੇਰੇ ਕਿੱਧਰ ਜਾਂਦੇ ਹੈਗੇ,
ਉਹੀ ਗੱਲ ਹੈ ਵੀ ਤੂੰ ਉਹਦੀ ਫੜ ਲਈ, ਤੂੰ ਚੱਲ, ਜੇ ਤੇਰੇ ਹੱਥ 'ਚ ਕੋਈ ਗੁਣ ਹੈ ਭਾਈ ਤਾਂ ਅਗਲਾ ਕਹਿੰਦਾ।
ਮੇਰੀ ਗੱਲ, ਗੁਣ ਤਾਂ ਮੇਰਾ ਪੂਰਾ ਹੈਗਾ, ਤਰੀਕਾ ਵਾਲਾ ਮੈਨੂੰ ਕਰਨ ਦਾ, ਹੋਰ ਕੋਈ ਉਹੋ ਜਿਹਾ ਕੰਮ ਕਰਕੇ ਨਹੀਂ ਦਿੰਦਾ ਅੱਜ ਕੱਲ੍ਹ।
ਹਾਂ, ਤਾਂ ਕਹਿੰਦਾ ਅਗਲਾ। ਹਾਂ, ਉਹੀ ਤਾਂ ਗੱਲ ਹੈ ਵੀ ਜੇ ਗੁਣ ਹੈ।
ਇੱਟ ਵਾਲੇ ਮੈਂ ਚੱਕ ਨੇ, ਕਿਸੇ ਨੇ ਰੋਸ਼ਨਦਾਨ, ਕਿਸੇ ਨੇ ਆਲਾ ਵੱਡਾ ਛੋਟਾ ਛਡਾਉਣਾ ਹੁੰਦਾ ਹੈ, ਉਹ ਮੈਂ ਰੱਖਦਾ ਨਾ, ਅਗਲੇ ਦੀ ਗੱਲ ਨਹੀਂ ਭਰਜਾਈ ਮੈਂ ਵੜਦਾ।
ਹਾਂ, ਤੂੰ ਭਾਈ ਪੁਰਾਣਿਆਂ ਮਿਸਤਰੀਆਂ ਵਾਂਗੂ ਘਰ ਪਾਉਣਾ, ਹੁਣ ਦੇ ਮਿਸਤਰੀ ਉਹੋ ਜਿਹਾ ਕਿੱਥੇ ਪਾਉਂਦੇ ਨੇ।
ਮੰਨ ਗਏ, ਮੰਨ ਗਏ। ਓਏ ਭਰਜਾਈ, ਹੁਣ ਤਾਂ ਇੱਕ ਏਸੀ ਜਾਂ ਕਹਿੰਦੇ ਨੇ ਲਾਉਣਾ, ਕਮਰਾ ਬੰਦ ਕਰਦੇ ਆਲੇ ਮੋਰੀ ਰਖਾਉਂਦੇ ਐ।
ਬੇ ਹੋਰ ਬੇ ਹੋਰ ਆਪਣੇ ਵਰਗਿਆਂ ਨੂੰ ਕਿੱਥੇ ਏਸੀ ਸਿਖਾਉਂਦੇ ਨੇ। ਮੈਂ ਪੈ ਗਈ ਕੱਲ੍ਹ ਏਸੀ 'ਚ, ਮੇਰੀਆਂ ਤਾਂ ਭਾਈ ਲੱਤਾਂ ਹੀ ਖੜਨ ਵਾਲੀਆਂ ਹੋ ਗਈਆਂ।
ਓਏ ਉਹਦੇ ਥੱਲੇ ਨਾ ਪਿਆ ਕਰ, ਜਮਾ ਜੁੜ ਜਾਏਗੀ।
ਹੋਰ ਮੈਂ ਤਾਂ ਹਾਰ ਕੇ ਭਾਈ ਬਾਹਰੇ ਮੰਜਾ ਕੱਢਿਆ ਆਪਦਾ, ਕੂਲਰ ਲਾਇਆ ਤਾਂ ਮੈਂ ਪਈ।
ਓਏ ਕੋਈ ਨਹੀਂ ਭਰਜਾਈ, ਮੈਂ ਤੇਰਾ ਸਮਾਨ ਲਿਖ ਦੇਣਾ ਕੋਈ।
ਮੈਂ ਪੁਰਾਣੇ ਮਿਸਤਰੀ ਕਰਕੇ ਤੇਰੇ ਕੋਲੇ ਆਈ ਆਂ ਵੀ ਤੂੰ ਸਾਡੇ ਘਰ ਦਾ ਹਿਸਾਬ ਨਾਲ ਕਰੇਂਗਾ।
ਓਏ ਫੇਰ ਹੀ ਆਈ ਐ, ਮੈਨੂੰ ਪਤਾ ਮਿਸਤਰੀ ਤਾਂ ਹੋਰ ਵੀ ਗਲਦੇ ਐ, ਕੈਲੇ ਕੋਲੇ ਕਿਉਂ ਆਈ ਐ?
ਫੇਰ ਉਹੀ ਤਾਂ ਗੱਲ ਹੈ, ਉਹੀ ਤਾਂ ਗੱਲ ਹੈ। ਚੱਲ ਹੁਣ ਤੂੰ ਮੈਨੂੰ ਲਾਰੇ ਨਾ ਲਾਈ, ਮੈਨੂੰ ਦਿਨ ਦੱਸ ਕਿੱਦੇ ਆਉਣਾ।
ਤੂੰ ਪਹਿਲਾਂ ਤਾਂ ਇਹ ਦੱਸ, ਚਾਹ ਪੀਏਂਗੀ?
ਨਾ ਚਾਹ ਪਾਣੀ ਕੁਛ ਨਹੀਂ ਪੀਣਾ।
ਪਾਣੀ ਧਾਣੀ ਤਾਂ ਪੀ ਲੈ।
ਨਾ ਬਸ ਤੇਰਾ ਧੰਨਵਾਦ, ਕੁਛ ਨਹੀਂ ਪੀਣਾ। ਤੂੰ ਮੈਨੂੰ ਐਂ ਦੱਸ, ਟਾਈਮ ਦੇ ਵੀ ਤੂੰ ਆਉਣਾ ਕਿੱਦੇ ਹੈ।
ਓਏ ਮੈਂ ਤੈਨੂੰ ਐ ਕਹਿਣਾ ਭਰਜਾਈ, ਨਾ ਤਾਂ ਤੂੰ ਪੀ ਲੇਂਗੀ, ਨਾ ਪੀ ਲੂੰਗਾ ਮੈਂ।
ਹਾਂ ਬੇ ਚੱਲ ਉਰੇ ਬਣਾ ਲੈਨੀ ਆ, ਉੱਥੇ ਵੀ ਬਣਾਉ ਉਰੇ ਵੀ ਬਣਾਉ।
ਉੱਥੇ ਵੀ ਬਣਾਈ।
ਚੱਲ ਤੇਰਾ ਪੁੰਨ ਲੱਗ ਜੂ, ਨਾਲੇ ਦੋ ਘੁੱਟਾਂ ਤੇਰੇ ਮੂੰਹ 'ਚ ਚਾਹ ਦੀਆਂ ਜਾਣਗੀਆਂ, ਮਾੜਾ ਜਿਹਾ ਅਮਲੀਆਂ ਵਾਂਗੂ ਕਾਇਮ ਹੋਵੇਂਗਾ।
ਉਹ ਮਾੜਾ ਜਿਹਾ ਕਾਇਮ ਹੋਊਗੀ, ਫਿਰ ਕੰਧ ਨਿਕਲੂਗੀ ਬਣਨਾ।
ਕਾਇਮ ਹੋ ਕੇ ਹੀ ਕੰਮ ਬਣੂਗਾ। ਚੱਲ ਮੈਂ ਬਣਾ ਕੇ ਲਿਆਉਣੀ ਆ ਚਾਹ, ਤੂੰ ਬੈਠ।
ਹਾਂ
ਠੀਕ ਹੈ।
ਹਾਂ ਭਰਜਾਈ, ਗੱਲ ਨਾ ਤੂੰ ਸੋਨਾ ਲੈ ਕੇ ਗਈ, ਕੰਮ ਹੀ ਫੇਰ ਬਣਦਾ, ਚਾਹ ਪੀਤੇ ਬਿਨਾਂ ਕਿੱਥੇ ਹੁੰਦਾ ਕੰਮ?
ਲੈ
ਲੈ ਕੇ ਲਿਆ ਕੰਧ ਤਾਂ ਕੱਢਣੀ ਪਊ ਭਰਜਾਈ, ਤਾਂ ਹੁਣ ਹੱਥਾਂ ਚ ਆਈ ਪਈ ਹੈ।
ਹੈ ਕਿੰਨਾ ਸੋਹਣਾ ਲੈ ਟੋਕਰਾ ਲਾ ਰੱਖਿਆ, ਭਾਂਡਾ ਠੀਕਰ ਸਾਰਾ ਸਾਫ ਸਫਾਈਆ ਵਧੀਆ ਕਰਿਆ। ਊਂ ਤਾਂ ਵਧੀਆ ਕਹਿਲਾ। ਚੱਲ ਚਾਹ ਲੈ ਕੇ ਜਾਨੀ ਆ, ਜੇ ਪੀ ਕੇ ਕਾਇਮ ਹੋ ਕੇ ਕੁਛ ਮਾੜਾ ਮੋਟਾ ਘਰ ਦਾ ਕਰੂਗਾ। ਮਰ ਜਾਣਾ। ਮੈਂ ਕਹਿ ਲਿਆ, ਲੈ ਲੈ ਫੜ ਚਾਹ ਪੀ।
ਓਏ ਆ ਜਾ ਭਰਜਾਈਏ। ਮੈਨੂੰ ਤਾਂ ਭਰਜਾਈ ਨਾਲ ਸੁਪਨਾ ਆਈ ਜਾਂਦਾ ਸੀ, ਐ ਕਦੇ ਚਾਹ ਹੀ ਨਹੀਂ ਕਿਸੇ ਨੇ ਬਣਾ ਕੇ ਦਿੱਤੀ, ਮੈਂ ਕਿਹਾ ਵਿਆਹ ਗਿਆ ਕਹਿ ਲਿਆ।
ਹਾਂ ਬੇ ਲੈ ਦੇਖੀ ਕਿਤੇ ਊਈਂ ਜਾਗਦਾ ਹੀ ਸੁਪਨਿਆਂ ਚ ਉੜ ਜੇ।
ਓਏ ਭਰਜਾਈ, ਰੱਬ ਨੇ ਕੋਈ ਇਹੋ ਜਿਹੀ ਬਣਾਈ ਨਹੀਂ।
ਕੋਈ ਨਾ, ਭਰਜਾਈ ਵੀ ਅੱਧੇ ਘਰ ਵਾਲੀ ਵੀ ਹੁੰਦੀ ਐ।
ਓਏ ਅਲਹਾਏ ਲਾ ਲੈ ਭਰਜਾਈ, ਦੁੱਖ ਤੋੜਦਾ ਨਹੀਂ ਜਦੋਂ ਤੂੰ ਆ ਜਾਨੀ ਐ।
ਪੀ ਲੈ। ਹੋਰ ਚਾਹ ਪੀ ਲੈ, ਚਾਹ ਪੀ ਕੇ ਚੱਲ ਹੁਣ ਕੇਰਾਂ।
ਨਾ ਮੈਂ ਤਾਂ ਚੱਲਣ ਨੂੰ ਤਿਆਰ ਬੈਠਾ ਭਰਜਾਈ।
ਹਾਂ, ਆਪਾਂ ਕੱਢੀਏ ਕੰਧ। ਬੇ ਊਂ ਜੇ ਮੈਂ ਤੈਨੂੰ ਰਿਸ਼ਤਾ ਕਰਾ ਦਾਂ?
ਫਿਰ ਤਾਂ ਗੱਲ ਬਣ ਜੇ ਭਰਜਾਈ, ਦੁੱਖ ਤੈਨੂੰ ਪਤਾ ਹੈ।
ਬੇ ਤੂੰ ਇੰਨਾ ਚੰਗਾ ਬੰਦਾ ਹੈ, ਇੰਨਾ ਕਰਿੰਦਾ ਹੱਥਾਂ ਦਾ, ਸਫਾਈ ਦੇਖ ਲੈ ਰਸੋਈ 'ਚ ਕਿਵੇਂ ਕਰੀ ਪਈ ਐ, ਤੈਨੂੰ ਰਿਸ਼ਤਾ ਕਾਹਤੋਂ ਨਹੀਂ ਹੁੰਦਾ?
ਸਫਾਈ ਵਾਲੇ ਤਾਂ ਨਾ ਭਰਜਾਈ ਮੈਂ ਫੱਟੇ ਚੱਕਦਾ ਨਾ, ਪਰ ਕਦਰ ਨਹੀਂ ਲੋਕ ਪਾਉਂਦੇ।
ਬੇ ਐਂ ਕਹਿਣੀ ਆ ਵੀ ਤੈਨੂੰ ਰਿਸ਼ਤਾ ਕਾਹਤੋਂ ਨਹੀਂ ਲੈਂਦਾ ਤੂੰ?
ਉਹ ਮੈਂ ਤਾਂ ਲੈਣ ਨੂੰ ਤਿਆਰ ਬੈਠਾ, ਜੇ ਕਰਵਾ ਦੇਂਗੀ।
ਚੱਲ ਕੋਈ ਨਾ, ਮੈਂ ਦੇਖਦੀ ਆ ਭਲਾ ਮੇਰੇ ਪੇਕਿਆਂ ਬਣੀ ਮਾਰਦੀਆਂ ਨੀਗਾ।
ਹੋਰ ਮਾਰ ਕੋਈ ਜੋੜ ਦੇ ਭਰਜਾਈ ਤਾਰ ਤੇਰਾ। ਇੱਕ ਤਾਂ ਭਰਜਾਈ ਮੈਂ ਕਿਸੇ ਤੇ ਵਿਸ਼ਵਾਸ ਨਹੀਂ ਕਰਦਾ, ਅਗਲਾ ਨਾ ਬਸ ਇੱਕ ਕਾਸਰ ਨਹੀਂ ਛੱਡਦਾ, ਨਹੀਂ ਤਾਂ ਮੇਰਾ ਘਰ ਬਕਿਆਤਾ ਸੀ, ਮਾੜੀ ਜੀ ਕੱਚ ਰਹਿ ਗਈ।
ਹੂੰ ਵੇ ਯਕੀਨ ਕਹਿ ਲਿਆ, ਯਕੀਨ ਤਾਂ ਕਰਨਾ ਹੀ ਪਊ ਫਿਰ, ਯਕੀਨ ਕਰਾ ਕੇ ਰਿਸ਼ਤਾ ਹੋਊ।
ਓਏ ਹੁੰਦਾ ਤਾਂ ਕੀ ਦੱਸਾਂ ਭਰਜਾਈ ਨਾ, ਲੋਕ ਇਹੋ ਜਿਹੀ ਬੁਰੀ ਹਾਲਤ ਕਰਦੇ ਐ, ਮੈਂ ਵਿਸ਼ਵਾਸ ਕਰ ਲੈਣਾ, ਅਗਲਾ ਮੈਨੂੰ ਚੂਨਾ ਲਾ ਜਾਂਦਾ ਹੈ।
ਕਾਹਨੂੰ ਤੈਨੂੰ ਮੈਂ ਕਰਾਊਂ ਰਿਸ਼ਤਾ, ਤੂੰ ਤਾਂ ਇੰਨਾ ਹੱਥਾਂ ਦਾ ਕਰਿੰਦਾ।
ਫਿਰ ਤਾਂ ਕੀ ਪੁੱਛਦੀ ਐ ਭਰਜਾਈ, ਜੇ ਤਾਰਾਂ ਜੋੜਦੇ ਨਾ ਨਜ਼ਾਰਾ ਆ ਜਾਊਗਾ। ਹਜੇ ਤਾਂ ਅੱਧੀ ਅੱਧੀ ਟੱਪ ਗਈ, ਅੱਧੀ ਰਹਿ ਗਈ।
ਨਾ ਮੈਂ ਕਰਾਉਂਗੀ।
ਮੈਂ ਤੇਰੀਆਂ ਅਸੀਸਾਂ ਸਾਰੀ ਉਮਰ ਨਹੀਂ ਭੁੱਲਦਾ।
ਵੇ ਕਾਹਨੂੰ ਟੱਪ ਗਈ, ਕਾਹਨੂੰ ਰਹਿ ਗਈ, ਮੈਂ ਕਰਾਊਂ ਤੇਰਾ ਰਿਸ਼ਤਾ।
ਉਹ ਮੇਰੀ ਗੱਲ ਸੁਣ ਭਰਜਾਈ, ਕਦੇ ਕਦੇ ਬਣਾ ਜਾ ਕਰ ਚਾਹ ਜੀ, ਬਸ ਊਂ ਤਾਂ ਤਾਰਾਂ ਢਿੱਲੀਆਂ ਹੀ ਪਈਆਂ ਕੈਲੇ ਦੀਆਂ।
ਹਾਂ, ਮੈਂ ਚਾਹ ਤਾਂ ਬਣਾ ਜਿਆ ਕਰੂੰ। ਕੋਈ ਨਾ, ਤੂੰ ਐ ਉਹ ਨਾ ਕਰ, ਨਾਲੇ ਤਾਂ ਕਰਾਊਂ ਤੈਨੂੰ ਰਿਸ਼ਤਾ, ਨਾਲੇ ਤੂੰ ਕੰਧ ਕੱਢ ਕੇ ਆ, ਨਾਲੇ ਤੈਨੂੰ ਚਾਹ ਪਿਆਇਆ ਕਰੂੰ, ਨਾਲੇ ਖਵਾਇਆ ਕਰੂੰ ਰੋਟੀਆਂ।
ਬਸ ਕੱਲੀਆਂ ਭਰਜਾਈ ਚੇਪੀਆਂ ਲਾਉਣ ਵਾਲੀਆਂ, ਤੂੰ ਲਾ ਦੇ ਚੇਪੀ।
ਨਾ ਕੋਈ ਨਾ, ਜ਼ਰੂਰ ਲਾਊਂ। ਲੈ ਹੁਣ ਮੈਂ ਆ ਭਾਂਡੇ ਧਰ ਕੇ ਜਾਨੀ ਆ, ਤੂੰ ਆ ਜੀ ਮੇਰੇ ਮਗਰੀ।
ਮੈਂ ਤਾਂ ਮਗਰ ਆ ਗਿਆ ਭਰਜਾਈ।
ਹਾਂ ਆ ਜੀ। ਹਾਂ
ਓਏ ਕੰਜਰ ਦਾ ਕੈਲਿਆ, ਤੂੰ ਵੀ ਟੋਭੇ 'ਚ ਮੱਥਾ ਮਾਰੀ ਜਾਂਦਾ, ਇੱਟ ਵਰਗੀ ਭਰਜਾਈ ਹੈ ਤੇਰੀ। ਲੈ ਲੈ ਮੇਰੇ ਕੰਧ ਕੱਢ ਦੇ। ਓਏ ਲੈ ਕੇ ਲਿਆ ਹਿਸਾਬ ਕਿਤਾਬ ਤਾਂ ਕਰਾਂਗੇ ਫੇਰ ਦੇਖੀ ਜਾਊ, ਪਹਿਲਾਂ ਇਹਦੀ ਕੰਧ ਕੱਢ ਕੇ ਆਉਣ ਦੇ।
ਮਿੱਠੋ,
ਨਹੀਂ ਆ ਜਾ ਭੈਣੇ।
ਕਿਵੇਂ ਭੈਣੇ?
ਵਧੀਆ, ਆ ਖਿੱਚ ਲਾ ਬਹਿ ਜਾ।
ਨਹੀਂ ਮੈਂ ਪੁੱਛਦੀ ਤੈਨੂੰ, ਮੈਂ ਗਈ ਤੀ ਕੈਲੇ ਬਣੀ, ਫਰਿੱਜ ਖਰਾਬ ਹੋ ਗਿਆ ਤੀ।
ਕੈਲਾ ਮਿਸਤਰੀ?
ਹਾਂ, ਉਹ ਮੈਨੂੰ ਕਹਿੰਦਾ ਉਹਨਾਂ ਦਾ ਮਿੱਠੋ ਕਾ ਪੱਖਾ ਡਿੱਗ ਗਿਆ ਤੀ, ਮਿੱਠੋ ਦੇ ਸੱਟ ਲੱਗਣੀ ਤੀ।
ਨਹੀਂ ਹੋਰ ਭੈਣੇ ਪੁੱਛਣਾ, ਮੈਂ ਤਾਂ ਬਾਲ ਬਾਲ ਬਚੀ ਆਂਗੀ। ਸਾਡਾ ਤਾਂ ਉਹ ਬਰਾਂਡੇ ਵਾਲਾ ਪੱਖਾ ਜਦੋਂ ਮੈਂ ਝਾੜੂ ਲਾਈ ਜਾਵਾਂ, ਉਹ ਦੜਾ ਦੇਣੇ ਮੇਰੇ ਪੈਰਾਂ 'ਚ ਵੱਜਿਆ, ਮੈਂ ਤਾਂ ਬਚ ਗਈ।
ਨਹੀਂ ਕੀ ਗੱਲ, ਉਹ ਸਮਾਰ ਕੇ ਨਹੀਂ ਕੱਸ ਕੇ ਗਏ?
ਨਹੀਂ ਤਾਂ ਕਿਹੜਾ ਮਿਸਤਰੀ ਆਗਾ ਉਹ ਕਲੰਨ ਜਿਹਾ?
ਨਹੀਂ ਨਾਲੇ ਕਹਿੰਦੇ ਨੇ ਮਿਸਤਰੀ ਤਾਂ ਵਧੀਆ ਉਹ।
ਕਿਹੜਾ ਮਿਸਤਰੀ ਆ? ਮੈਂ ਗਈ ਸੀ ਉਹਦੇ ਕੋਲ ਲਾਂਭਾ ਦੇਣ, ਕਹਿੰਦਾ ਮੈਂ ਤੁਹਾਡੇ ਸੱਚ ਤੇਰਾ ਫਰਿੱਜ ਖਰਾਬ ਹੋ ਗਿਆ।
ਹਾਂ ਹਾਂ,
ਕਹਿੰਦਾ ਸੀਗਾ ਨਾ ਫਰਿੱਜ ਠੀਕ ਕਰਕੇ ਆਉਣਾਗਾ, ਕਰਿਆ ਆ ਫਿਰ?
ਕਿੱਥੇ ਕਰਿਆ ਉਹ ਤਾਂ ਭੈਣੇ ਰਾਹ ਰੂ ਚੋਂ ਮੁੜ ਗਿਆ, ਪਤਾ ਨਹੀਂ ਆਇਆ ਹੀ ਨਹੀਂ। ਮੈਂ ਤਾਂ ਜਦੋਂ ਦੁਬਾਰੇ ਗੇੜਾ ਮਾਰਨ ਗਈ, ਮੈਂ ਕਿਹਾ ਮੈਂ ਤਾਂ ਪਿਆਸੀ ਬੈਠੀ ਆ।
ਬੂ ਮੈਂ ਮਰ ਜਾ।
ਕਹਿੰਦਾ ਮੈਂ ਤਾਂ ਕਹਿੰਦਾ ਉਹ ਮਿੱਠੋ ਤੇ ਪੱਖਾ ਡਿੱਗ ਪਿਆ ਤੀ, ਕਹਿੰਦਾ ਉਹਦੇ ਸੱਟ ਨਾ ਲੱਗੀ ਹੋਵੇ, ਮੈਂ ਤਾਂ ਉਹਦੀ ਟੈਨਸ਼ਨ 'ਚ ਬੈਠਾ।
ਨਾ ਨਾ, ਰਾਜ ਤਾਂ ਚੰਗੀ ਭਲੀ ਤਾਂ ਗਈ ਹੈਗੀ, ਉਹ ਤਾਂ ਉਹੀ ਪਾਪੜੇ ਲਾਉਂਦਾ ਰਹਿੰਦਾ ਕੰਮ ਤੋਂ ਉਲਟਾ ਤਾਂ ਹੈਗਾ ਗਾ।
ਊਂ ਹੀ ਬਸ ਕੰਮ ਉਹਨੂੰ ਐ ਵੀ ਕੰਮ ਨਾ ਕਰਨਾ ਪਵੇ।
ਹਾਂ ਹੋਰ ਦੱਸ, ਮੈਂ ਠੰਡਾ ਪਾਣੀ ਪਿਆ, ਮੈਂ ਬਰਫ਼ ਸਾਡੇ ਲੈ ਜਾਂਦੀ।
ਊਂ ਨਹੀਂ ਲੈ ਕੇ ਜਾਊਂ ਹੁਣ ਤਾਂ ਫਿਰ, ਹੋਰ ਕੀ ਕਰੂੰਗੀ, ਹੋਰ ਕੀ ਕਰੂੰਗੀ, ਇਹ ਤਾਂ ਹੁਣ ਲਾਰੇ ਤੇ ਲਾਰਾ ਲਾਈ ਜਾਂਦਾ।
ਹੋਰ ਦੋ ਡੋਂਗੇ ਲੈ ਜਾਂਦੀ, ਬਾਅਦ ਚ ਪਾ ਲੈਂਦੀ ਕੈਂਪਰ ਚ। ਚੱਲ ਨਹੀਂ ਉਹ ਕਿਹੜਾ ਕੰਮ ਵਾਲਾ, ਤੂੰ ਕਿਸੇ ਹੋਰ ਨੂੰ, ਇੱਕ ਹੋਰ ਆਗਾ ਮੱਗਰ ਮਿਸਤਰੀ ਵੱਜਦਾਗਾ, ਉਹਨੂੰ ਲੈ ਆਉਂਦੀ ਤੂੰ।
ਹਾਂ ਚੱਲ ਮੈਂ ਦੇਖਦੀ ਆ, ਉਹਨੂੰ ਲੈ ਕੇ ਆਉਣੀ। ਤੇਰੇ ਵੀਰ ਜੀ ਗਏ ਹੋਏ ਨੇ, ਮੈਨੂੰ ਬੜੀ ਇਕੱਲੀ ਨੂੰ ਕੋਈ ਪਤਾ ਨਹੀਂ ਹੈਗਾ, ਮੈਨੂੰ ਤਾਂ ਇਹਦੇ ਇਹਦੇ ਬਾਰੇ ਪਤਾ ਤੀ।
ਹੂੰ ਉਹਦੇ ਤਾਂ ਕੰਮ ਕਲੱਲੇ ਵਾਲੇ ਹੈਗੇ ਕੈਲੇ ਦੇ ਤਾਂ, ਉਹ ਤਾਂ ਸਿੱਧਾ ਸਾਦਾ ਜਿਹਾ ਹੀ ਹੈਗਾ ਬਸ।
ਹਾਂ
ਊਂ ਇੱਕ ਥੋੜਾ ਜਿਹਾ ਊਂ ਵੀ ਦੂਜੇ ਲੋਟ ਠਰਕੀ ਜਾ ਵਾਲਾ ਹੈ, ਮਾੜਾ ਜਿਹਾ ਰਹੀ ਬਚ ਕੇ ਹੀ।
ਅੱਛਾ ਅੱਛਾ ਜੀ।
ਬੇਵਾ ਤੂੰ ਤਾਂ ਸੋਹਣੀ ਵੀ ਬਾਹਲੀ ਹੈਗੀ, ਉਹ ਤਾਂ ਉਹਦੀ ਪਸੰਦ ਆ ਜੂ ਤੈਨੂੰ।
ਨਹੀਂ ਸੋਹਣੀ ਨੂੰ ਤਾਂ ਕੀ
ਤੈਨੂੰ ਮਿੰਟ 'ਚ ਹੀ ਪੱਟ ਲੂਗਾ ਤਾਂ, ਇਹੋ ਜਿਹਾ ਹੀ ਹੈਗਾ ਉਹ।
ਨਾ ਨਾ, ਚੱਲ ਮੇਰੀ ਗੱਲ ਸੁਣ, ਸੱਟ ਸਫੇਟ ਤੋਂ ਬਚ ਗਈ?
ਹਾਂ ਹਾਂ, ਸੱਟ ਫੇਟ ਤੋਂ ਤਾਂ ਬਚਤਾ, ਇਹ ਤਾਂ ਸ਼ੁਕਰ ਕਰ ਮੇਰੀ ਨਿਗਾਹ ਪੈ ਗਈ। ਜਦੋਂ ਮੈਂ ਐਂ ਝਾੜੂ ਜੇ ਲਾਉਂਦੀ, ਜਦੋਂ ਥੱਲੇ ਨੂੰ ਐਂ ਛਾਂ ਜੀ ਪਈ, ਮੈਂ ਤਾਂ ਭੱਜ ਕੇ ਪਰੇ ਹੋ ਗਈ ਜਦੋਂ ਡਿੱਗ ਪਿਆ।
ਨਹੀਂ ਚੱਲ ਸ਼ੁਕਰ ਹੈ ਭੈਣੇ,
ਪਤਾ ਨਹੀਂ ਕਿਵੇਂ ਦਾ ਕੱਸਿਆ ਉਹਨੇ ਨਟ, ਕਿਵੇਂ ਨਾ ਮਰ ਜਾਣੇ ਨੇ।
ਖਬਰ ਕਿਵੇਂ ਕਸਿਆ। ਚੱਲ ਮੈਂ ਜਾਨੀ ਆ ਫਿਰ, ਦੇਖਦੀ ਆ ਮੱਗਰ ਮਿਸਤਰੀ ਕਨੀ ਵੀ ਦੇਖਦੀ ਆ ਫਿਰ।
ਬਰਫ ਲੈ ਜਾ ਤੇ ਚਾਹ ਬਣਾ ਲੈਣੀ ਘੁੱਟ।
ਨਾ ਨਾ ਨਾ, ਬਸ ਚਾਹ ਨਹੀਂ ਪੀਣੀ, ਬਰਫ ਫੇਰ ਲੈ ਕੇ ਜਾਊਂ। ਹੁਣ ਮੈਂ ਅੱਧ ਵਿਚਾਲੇ ਆਈ ਹੋਈ ਆ, ਮੁੜਦੀ ਹੋਈ ਜਾਂਦੀ ਹੋਈ ਫੇਰ ਲੈ ਜਾਊਂ।
ਚੱਲ ਦੇਖ ਲੈ, ਕੋਈ ਗੱਲ ਨਹੀਂ ਫਿਰ।
ਹਾਂ ਚੰਗਾ।
ਲੈ ਮਰ ਜਾਣਾ ਨਾ ਹੋਵੇ, ਉਹੀ ਗੱਲ ਬਣਾਤੀ। ਅਖੋ ਉਹਦੇ ਤਾਂ ਸੱਟ ਵੱਜੀ, ਮੈਂ ਤਾਂ ਉਹਦੇ ਕੋਲ ਕੰਮ ਆਪ ਨਹੀਂ ਕਰਨਾ ਢਹਿ ਜਾਣੇ ਨੇ ਤੇ ਨਾ ਮੂੰਹ ਹੀ ਲਾਈ ਜਾਂਦਾਗਾ। ਸੱਟ ਵੱਜੇ ਤੇਰੇ ਦੁਸ਼ਮਣਾਂ ਦੇ, ਤੇਰੇ ਵੱਜੇ ਲੱਤ ਤੇ, ਮੇਰੇ ਕਿਉਂ ਵੱਜੇ ਸੱਟ? ਮੈਂ ਤਾਂ ਪੱਖਾ ਕਿਸੇ ਹੋਰ ਮਿਸਤਰੀ ਤੋਂ ਟੰਗਾ ਲੂੰਗੀ। ਇਹੋ ਜਿਹੇ ਨੂੰ ਤਾਂ ਵਿਹੜੇ ਨਾ ਵੜਨ ਦਵਾਂ। ਆ ਜਾਂਦਾਗਾ, ਉਹਨੇ ਦਾ ਕੰਮ ਨਹੀਂ ਕਰਦਾ ਜਿਹਨਾਂ ਦਾ ਨੁਕਸਾਨ ਕਰਕੇ ਚਲਿਆ ਜਾਂਦਾਗਾ। ਹੁਣ ਇਹਨੂੰ ਲਾਰੇ ਲਾਈ ਜਾਂਦਾ ਵਿਚਾਰੀ ਨੂੰ।
ਓਏ ਕਹਿ ਲਿਆ ਕੰਜਰ ਦਾ ਸੰਦ ਤਾਂ ਸਾਰੇ ਉਹਨਾਂ ਦੇ ਰਹਿ ਗਏ। ਓਏ ਮੇਰੀ ਗੱਲ ਸੁਣ, ਸੰਦ ਤਾਂ ਭਰਜਾਈ ਤੋਂ ਵੀ ਲੈ ਲਾਂਦੇ, ਉਹਦੇ ਕੋਲੋਂ ਮਿੱਠੋਂ ਕੋਲੋਂ ਲੈ ਜਾਣੇ ਮਿਣ ਕੇ, ਉਹਦੇ ਕੋਲੇ ਹੁੰਦਾ ਹੈਗਾ ਕੁਛ। ਉਹ ਕੰਜਰ ਦੇ ਲੋਕ ਵੀ ਸ਼ਰਮ ਨਹੀਂ ਮੰਨਦੇ ਵੀ ਸੰਦ ਤਾਂ ਮਿਸਤਰੀ ਦੇ ਪਹੁੰਚਾ ਦਈਏ। ਓਏ ਕਹਿ ਲਿਆ ਕੰਜਰ ਦੇ ਤੈਨੂੰ ਨਹੀਂ ਸੰਗ ਆਉਂਦੀ, ਸੰਦ ਤਾਂ ਆਪ ਲਈਦੇ ਹੁੰਦੇ ਆ, ਮੁੜ ਕੇ ਲਵੇੜ ਕੇ ਫੜਾ ਦੇਣਗੇ, ਸਾਫ ਆਪ ਨੂੰ ਕਰਨੇ। ਓਏ ਭਰਜਾਈ, ਓਏ ਘਰੇ ਐ ਮਿੱਠੋਂ?
ਹਾਂ ਹਾਂ, ਘਰੇ ਆ, ਆ ਜਾ।
ਬਾਹਲੀ ਵੱਡੀ ਉਮਰ ਐ। ਓਏ ਭਰਜਾਈ,
ਵੇ ਉਮਰ ਤਾਂ ਤੇਰੀ ਵੱਡੀ ਆ ਵਾਲੀ, ਮੇਰੀ ਤਾਂ ਕਾਹਨੂੰ।
ਓਏ
ਲੈ ਮੈਂ ਤਾਂ ਮਸ਼ੀਨ ਡਾਉਂਦੀ ਸੀ, ਲੈ ਬਹਿ ਜਾ ਇਹਦੀ।
ਓਏ ਮੈਂ ਤਾਂ ਕੰਮ ਇੱਕ ਫੜ ਲਿਆ ਬਾਹਲਾ ਵੱਡਾ।
ਵੇ ਤੂੰ ਵੱਡੇ ਕੰਮ ਹੀ ਕਰਨੇ ਹੁੰਦੇ ਆ, ਤੂੰ ਕਿੱਦੇ ਛੋਟੇ ਕੰਮ ਕਰਦਾ?
ਓਏ ਮੇਰੀ ਗੱਲ ਸੁਣ, ਮੇਰਾ ਰਹਿ ਗਿਆ ਸਮਾਨ ਗੋਗੇ ਕੇ ਘਰੇ।
ਵੇ ਮੈਂ ਤਾਂ ਮਸ਼ੀਨ ਡਾਉਂਦੀ ਸੀ, ਚੱਲ ਕੋਈ ਨੀ ਫੇਰ ਲਾਉਂ। ਵੇ ਕਿਹੜਾ ਸਮਾਨ ਆ?
ਓਏ ਮਿਣਨ ਵਾਲਾ ਪੀਤਾ ਜਾਂ ਕੰਧ ਕੱਢਣੀ ਹੈ ਕਿਸੇ ਦੀ।
ਵੇ ਬਸ ਕੰਧ ਕੱਢਣੀ ਹੈਗੀ, ਤੁਰੇ ਤੇ ਤੇਤੋਂ ਸਿੱਧਾ ਜਾਂਦਾ ਨਹੀਂ, ਛੱਡ ਦੇ ਖੇੜਾ ਹੁਣ ਆ ਮੇਰਾ ਕੰਮ ਤਾਂ ਆਪ ਤੂੰ ਵਿਚਾਲੇ ਛੱਡਤਾ।
ਓਏ ਤੇਰਾ ਕੀ ਰਹਿ ਗਿਆ ਹਜੇ?
ਵੇ ਮੈਂ ਸਲਾਹ ਕਰਦੀ ਸੀ, ਮੈਂ ਕਿਹਾ ਚਵਾਰਾ ਜਿਹਾ ਪਾ ਲੈਂਦਾ ਤੂੰ, ਵਧੀਆ ਸੀਗਾ ਮਿਸਤਰੀ। ਚੱਲ
ਹਜੇ ਕਿੰਨਾ ਕੁ ਉੱਚਾ ਜਾਵੇਂਗੀ?
ਜਿੰਨਾ ਰੱਬ ਲਿਜਾਊ ਉੱਚਾ ਉਨਾ ਹੀ ਵਗ ਜਾਂਗੇ।
ਓਏ ਕਾਹਨੂੰ ਭਰਜਾਈ, ਹੁਣ ਤਾਂ ਤੈਨੂੰ ਗੱਲਾਂ ਆਉਂਦੀਆਂ ਮਿੱਠੀਆਂ ਮਾਰਦੀਆਂ, ਚੰਗੀ ਟੁਕੜੀ ਲਾ ਰੱਖੀ ਐ।
ਵੇ ਰੱਬ ਨੇ ਲਵਾਈ ਆ, ਦਿੱਤਾ ਇੰਨਾ ਕੁ ਹੌਸਲਾ ਤੇ ਪੈਸਾ ਦਿੱਤਾ ਫੇਰ ਹੀ ਲਾਈ ਆ। ਤੈਨੂੰ ਕਿਹੜਾ ਮੈਂ ਪੈਸੇ ਨਹੀਂ ਦਿੱਤੇ ਤੇਰੇ ਮਿਹਨਤ ਦੇ?
ਲੈ ਫਿਰ ਤੇਰਾ ਐਂ ਕਰ, ਆ ਜਿਹੜੇ ਨਾ ਛੂਟ ਜੇ ਮਿਲਦੀ ਐ ਇਹੀ ਦੇ ਦੇ ਪੀਤਾ ਨਾਲੇ।
ਵੇ ਤੂੰ ਫੀਤੇ ਦਾ ਕੀ ਕਰਾਉਣਾ ਕਿ ਹੁਣ ਟੇਲਰ ਦਾ ਕੰਮ ਚਲਾ ਲਿਆ?
ਓਏ ਟੇਲਰ ਦਾ ਕਾਹਨੂੰ ਚਲਾਇਆ, ਕੰਧ ਮਿਣ ਕੇ ਆਉਣੀ ਐ।
ਹਾਏ ਬੇ, ਇਹਦੇ ਨਾਲ ਕੀ ਤੇਰੀ ਕੰਧ ਮਿਣੀ ਜਾਊਗੀ ਕੰਜਰਾ?
ਓਏ ਕੰਜਰ ਦੇ ਗੋਗੇ ਕੇ ਗਿਆ ਸੀਗਾ ਲੈਟਰਿੰਗ ਜੀ ਕਰਨ, ਘਨੌਲੀ ਜੀ ਡਿੱਗ ਪਈ, ਨਾਲੇ ਪੀਤਾ ਰਹਿ ਗਿਆ, ਨਾਲੇ ਤੇਸੀ ਕਰੰਡੀ।
ਵੇ ਫੇਰ ਉੱਥੋਂ ਕੀ ਛੱਤਰ ਖਾ ਕੇ ਆ ਗਿਆ? ਚੱਕ ਲਿਆ ਤੂੰ ਜਾ ਕੇ?
ਓਏ ਮੈਂ ਹੁਣ ਕਿੱਥੇ ਤੁਰਿਆ ਫਿਰਾਂ, ਤੁਰਿਆ ਜਾਂਦਾ ਨਹੀਂ।
ਵੇ ਮੈਂ ਤਾਂ ਆਪ ਸੂਟ ਕੱਟਣ ਲੱਗਦੀ ਸੀ, ਮੇਰੇ ਕੋਲ ਤਾਂ ਆਪ 1 ਇੰਚੀ ਟੇਪ ਹੈਗਾ, ਤੂੰ ਤਾਂ ਉਹੀ ਗੱਲ ਆ ਹਜੇ ਇੱਕ ਚੀਜ਼।
ਓਏ ਛੂਟ ਮਿੱਠੋਂ ਫੇਰ ਕੱਟ ਲਈ, ਪਹਿਲਾਂ ਮੈਨੂੰ ਮਿਲੇ ਆਉਣ ਦੇ, ਕਿਤੇ ਬਾਗਨਾ ਟਾਈਮ ਟੱਪ ਜੇ ਫਿਰ।
ਵੇ ਚੱਲ ਕੋਈ ਗੱਲ ਨਹੀਂ, ਫੀਤਾ ਤਾਂ ਤੂੰ ਲੈ ਜੀ ਕੱਟ, ਮੈਂ ਤਾਂ ਸੂਟ ਹੱਥ ਨੇ ਕੱਟ ਨੂੰ। ਪਹਿਲਾਂ ਮੈਨੂੰ ਐਂ ਦੱਸ, ਤੂੰ ਕੰਧ ਕਿਹਦੇ ਕੱਢਣ ਜਾਣਾ ਹੁਣ?
ਓਏ ਸੱਜਰੀਏ, ਕਾਹਨੂੰ ਢੋਲ ਵਜਾਉਣੀ ਐ?
ਕਿਹਦਾ ਕੰਮ ਫੜ ਲਿਆ ਹੁਣ ਤੂੰ? ਲੈ ਇਹ ਕਾਹਦਾ ਢੋਲਾ, ਤੇਰੀ ਮਿਹਨਤ ਹੈਗੀ, ਕੰਮ ਮਾੜਾ ਜਿਹਾ ਦੇਖ ਕੇ ਹੀ ਕਰਿਆ ਕਰ ਤੂੰ।
ਓਏ ਮੈਨੀ ਗੱਲ ਸੁਣ ਲੈ, ਪ੍ਰੀਤੋਂ ਆ ਗਈ, ਉਹਦੀ ਕੰਧ ਕੱਢਣੀ ਐ।
ਵੇ ਪ੍ਰੀਤੋ ਆ ਲੰਬੜਦਾਰਾਂ ਦੀ?
ਹਾਂ ਵੱਜ ਗਈ।
ਵੇ ਉਹਦੇ ਕਿਤੇ ਫਸੀ ਜਾਨਾਗਾ, ਤੈਨੂੰ ਉਹ ਕੀ ਲਈ ਬੈਠੀ ਆ? ਮੈਂ ਕਹਿ ਲਿਆ ਤੂੰ ਆ ਭੋਲਾ ਭੰਡਾਰਾ, ਤੈਨੂੰ ਲੁੱਟ ਕੇ ਦੁਨੀਆ ਹੀ ਖਾਈ ਤੇ ਤੇਰੇ ਚੰਮ ਲਹਾਈ ਜਾਂਦੀ ਆ, ਕੋਈ ਤੈਨੂੰ ਰੁਪਈਆ ਦਿੰਦਾ ਨਹੀਂ, ਕੰਮ ਅਗਲੇ ਦਾ ਤੂੰ ਕਰੀ ਜਾਂਦਾ।
ਓਏ ਮੇਰੀ ਗੱਲ ਸੁਣ, ਉਹਨੇ ਨਾ ਤਾਂ ਚੰਗੀ ਚਾਹ ਪਿਆ ਕੇ ਗਈ ਐ, ਨਾਲੇ ਮਾੜਾ ਜਿਹਾ ਸਾਹ ਜਿਹਾ ਪਿਆ ਐ।
ਚੱਲ ਬਸ ਵਧੀਆ, ਫੇਰ ਤਾਂ ਧਰ ਲਿਆ ਬਾਡਾ, ਚਾਹ ਪਿਆਤੀ ਜੇ ਤੈਨੂੰ। ਤੇ ਨਾ ਤੂੰ ਜਾ, ਤੂੰ ਚੁੱਪ ਕਰਕੇ ਹੋਰ ਭਾਲ ਲਾ ਕੰਮ।
ਓ ਮੇਰੀ ਗੱਲ ਸੁਣ, ਸਾਰੇ ਇੱਕੋ ਜਿਹੇ ਨਹੀਂ ਹੁੰਦੇ ਵੀ ਸਾਰੇ ਚੂਨਾ ਲਾਉਣ ਵਾਲੇ ਐ, ਕੋਈ ਤਾਂ ਸੁਣਦੀ ਐ ਕਿਸੇ ਦੀ।
ਕੋਈ ਨਹੀਂ ਸੁਣਦਾ ਤੇਰੀ, ਤੈਨੂੰ ਕੱਲੀ ਰੋਟੀਆਂ ਖਵਾ ਦੂ, ਚਾਹ ਪਿਆ ਦੂ, ਬਸ ਤੇਰੀ ਚੰਮ ਲਾ ਲੈਂਦੇ ਆ ਕਿ ਤੈਨੂੰ ਦਿੰਦਾ ਕੋਈ ਕੁਛ ਨਹੀਂ ਹੈਗਾ।
ਉਹ ਇਹ ਤਾਂ ਗੱਲ ਠੀਕ ਐ ਤੇਰੀ, 16 ਆਨੇ ਆ ਜਮਾਂ।
ਫੇਰ ਕਿਸੇ ਨੇ ਤੇਰਾ ਕਦੇ ਕਰਿਆ ਕਾ ਵਿਸ਼ਵਾਸ?
ਜਿੰਨਿਆਂ ਦੇ ਕੰਮ ਕਰੇ ਆ ਕੰਜਰਦਿਆਂ ਦੇ, ਕਿਸੇ ਨੇ ਨਹੀਂ ਦਿੱਤਾ ਪੈਸਾ ਹੈਂ, ਸਾਰੀ ਮੁੱਕਰ ਜਾਂਦੇ।
ਤੇ ਫੇਰ ਸਾਰੇ ਮੁੱਕਰ ਜਾਂਦੇ ਹੈਗੇ।
ਉਹ ਕਹਿੰਦਾ ਛੜੇ ਬੰਦੇ ਦਾ ਫਾਇਦਾ ਚੱਕ ਲੈ ਵੀ ਇਹਦੇ ਕਿਹੜਾ ਮੰਗ ਹੈਗਾ ਕੋਈ।
ਫਿਰ ਤੂੰ ਮਾੜਾ ਜਿਹਾ ਸੰਭਲ ਕੇ ਤੁਰਿਆ ਕਰ, ਕਿਉਂ ਤੂੰ ਐ?
ਓਏ ਮੇਰੀ ਗੱਲ ਸੁਣ, ਓਏ ਤਾਂ ਹੀ ਤਾਂ ਪ੍ਰੀਤੋਂ ਦੇ ਲੜ ਲੱਗਿਆ, ਤਾਂ ਹੀ ਉਹਦੀ ਕੱਢਦਾ ਕੰਧ।
ਬੇ ਹੁਣ ਉਹਦੇ ਲੜ ਲੱਗ ਕੇ ਕੀ ਭਾਲ ਦਾਂਗਾ, ਤੈਨੂੰ ਪਹਿਲਾਂ ਨਹੀਂ ਕਿਸੇ ਨੇ ਪਾਰ ਲਾਇਆ।
ਓਏ ਪ੍ਰੀਤੋਂ ਮੈਨੂੰ ਕਹਿੰਦੀ ਤੈਨੂੰ ਮੈਂ ਰਿਸ਼ਤਾ ਕਰਾਉਂਗੀ।
ਉਹ ਵੀ ਕਰਾਊ ਰਿਸ਼ਤਾ, ਉਹ ਵੀ ਠੱਗੀ ਹੋਈ ਮਰਵਾਊਗੀ। ਅੱਗੇ ਕਿੰਨੇ ਰਿਸ਼ਤੇ ਤੈਨੂੰ ਠੱਗੀ ਮਰਵਾਈ ਆ, ਪਹਿਲਾਂ ਤੈਨੂੰ ਚੂਨਾ ਲਾਤਾ, ਪਹਿਲਾਂ ਵਾਲੀ ਤੇਰੇ ਰਹਿ ਗਈ, ਕਿੰਨਾ ਤੂੰ ਪੈਸਾ ਖਰਾਬ ਕਰਿਆ।
ਓਏ ਭਰਜਾਈ, ਜਿੱਥੇ ਇੰਨੇ ਵਾਰੀ ਮਰਵਾ ਲਈ ਠੱਗੀ, ਇੱਕ ਵਾਰੀ ਹੋਰ ਵੱਜ ਜੂ, ਦੇਖੀ ਜਾਊ ਰੱਬ ਤੇ ਐ।
ਵੇ ਤੂੰ ਤਾਂ ਕਿਸੇ ਦੀ ਮੰਨਣੀ ਨਹੀਂ ਹੈਗੀ, ਮੈਨੂੰ ਤਾਂ ਕੀ ਆ। ਫਿਰ ਮਗਰੋਂ ਆ ਕੇ ਇੱਥੇ ਭਰਜਾਈ ਕੋਲ ਹੀ ਰੋਣਾ ਹੁੰਨਾ, ਅੱਖਾਂ 'ਚ ਘਸੁੰਨ ਦੇ ਦੇ ਕੇ, ਉਦੋਂ ਕੋਈ ਤੇਰੇ ਅੱਖਾਂ ਵੀ ਨਹੀਂ ਪੂੰਝਦਾ।
ਉਹ ਮੇਰੀ ਭਰਜਾਈ ਕੀ ਪਤਾ ਰੋਟੀ ਪੱਕਣੀ ਲੱਗ ਜੇ।
ਵੀ ਪੱਕਣ ਤਾਂ ਲੱਗ ਜੂਗੀ, ਮਾੜਾ ਮੋਟਾ ਤੇਰੇ 'ਚ ਦਿਮਾਗ ਚਾਹੀਦਾ, ਤੇਰੇ 'ਚ ਦਿਮਾਗ ਨਹੀਂ ਹੈਗਾ।
ਪ੍ਰੀਤੋ ਤੇ ਮੈਨੂੰ ਥੋੜਾ ਥੋੜਾ ਵਿਸ਼ਵਾਸ ਹੋ ਗਿਆ।
ਹਾਂ ਹਾਂ, ਕਰ ਪ੍ਰੀਤੋ ਤੇ ਵਿਸ਼ਵਾਸ।
ਆ ਦੇ ਕੇ ਮਾੜਾ ਜਿਹਾ ਪੀਤਾ ਜਾਂ ਤੇਰਾ।
ਕੋਈ ਨਾ, ਜਦੋਂ ਪ੍ਰੀਤੋ ਨੇ ਵੀ ਲਾਇਆ ਨਾ ਚੂਨਾ ਤੈਨੂੰ ਫੇਰ ਪਤਾ ਲੱਗੂ। ਲੈ ਲੈ ਜਾਈ ਸੰਭਲ ਕੇ, ਕਿਤੇ ਹੋਰ ਨਾ ਤੋੜ ਤੋੜਦੀ ਨਹੀਂ, ਦੇਖ ਲਾ।
ਓਏ
ਇਹ 30 ਰੁਪਈਆਂ ਦਾ ਆਉਂਦਾ ਗਾ, ਮੈਂ ਤਾਂ ਤੇਰੇ ਤੋਂ 50 ਲੈ ਲੂੰ ਫਿਰ।
ਓਏ ਮੈਂ ਕੀ ਤੋੜਨਾ, ਮੈਂ ਕੀ ਇਹਦੇ ਨਾਲ ਲੌਂਕਣਾਗਾ, ਮਿਣਨੀ ਤਾਂ ਕੰਧ ਹੈ।
ਹਾਂ, ਕੰਧ ਮਿਣੀ ਚਾਹੇ ਪ੍ਰੀਤੋ ਨੂੰ ਮਿਣੀ, ਮੈਨੂੰ ਤਾਂ ਕੀ ਆ।
ਪ੍ਰੀਤੋਂ ਤਾਂ ਮਿਣੀ ਬਸ ਪਈ ਐ, ਬਸ ਹੁਣ ਤਾਂ ਬਸ ਕੰਧ ਨਿਕਲ ਗਈ ਜਦੋਂ।
ਵੇ ਮਰਨਿਆ ਰਹਿਣ ਦੇ ਕਾ ਠਰਕਾਂ ਭੋਰਨੋਂ ਤੂੰ, ਤਾਂ ਹੀ ਤਾਂ ਤੈਨੂੰ ਕੋਈ ਕੁਛ ਦਿੰਦਾ ਨਹੀਂ ਹੈਗਾ।
ਓਏ ਮੇਰੇ ਗੱਲ ਸੁਣ ਲੈ,
ਆ ਕੱਲਾ ਤੇਰੇ ਮੂੰਹ ਦਾ ਸਵਾਦ ਹੈਗਾ, ਠਰਕਾਂ ਭੋਰੀ ਜਾਂਦਾ ਰਹਿਣਾ। ਅਗਲੇ ਦੇ ਖਵਾ ਕੇ ਰੋਟੀਆਂ ਤੈਨੂੰ ਚਾਰ, ਮੁੜ ਕੇ ਕਹਿੰਦੇ ਤੁਰਦਾ ਬਣ।
ਲੈ ਫੜਾ ਦੇ, ਦੂਜਾ ਵੀ ਫੜਾ ਦੇ, ਇੱਕ ਹੋਰ ਹੈਗਾ ਤੇਰੇ ਕੋਲੇ।
ਵੇ ਉਦੋਂ ਤੂੰ ਕੀ ਕਰਾਉਣਾ ਫਿਰ?
ਓਏ ਕਈ ਵਾਰੀ ਵੱਧ ਘੱਟ ਮਿਲਣਾ ਪੈਂਦਾ।
ਹਾਏ ਹਾਏ, ਮੇਰਾ ਵੀ ਕੰਮ ਖੜਾਏਗਾ, ਲੈ ਲੈ ਜਾ।
ਲੈ ਠੀਕ ਹੈ, ਕੈਂਚੀ ਨਾਲ ਕੀ ਕੱਟਣਾ ਉੱਥੇ, ਜੀਭ ਕਿਉਂ ਕੱਟਣੀ ਹੈ, ਫਿਰ ਤਾਂ ਕੰਮ ਹੀ ਨਿਬੜ ਜੂਗਾ ਸਾਰਾ।
ਕੈਂਚੀ ਤਾਂ ਨਹੀਂ ਲਿਆਣੀ? ਵੇ ਪ੍ਰੀਤੋ ਦੀ ਜੀਭ ਕੱਟਦੀ। ਚੰਗਾ ਜਾ, ਦਿਮਾਗ ਖਰਾਬ ਕਰਤਾ ਤੂੰ ਤਾਂ ਮੇਰਾ।
ਹਾਂ ਕੱਲੀਆਂ ਗੱਲਾਂ ਵਾਲੀ ਐ, ਇਹਨੇ ਆਖਿਆ ਵੀ ਚਾਹ ਪੀ ਲੈ ਮਾੜੀ ਨੀਤ ਵਾਲੀ।
ਵੇ ਬਹਿ ਜਾ, ਵੇ ਚਾਹ ਤਾਂ ਬਣਾ ਲੈ ਤੂੰ।
ਓਏ ਬਸ ਭੱਜੇ ਜਾਂਦਿਆਂ ਨੂੰ ਪਿਉਣੀ ਐ।
ਲੈ ਪ੍ਰੀਤੋਂ ਵਰਗੀ ਤੂੰ ਕਿੱਥੇ ਬਣ ਜਾਏਗੀ? ਉਹਨੇ ਤਾਂ ਚਾਹ ਦੀ ਘੁੱਟ ਪਿਆਈ ਦਿੱਤੀ ਸੀ, ਤੂੰ ਤਾਂ ਫੋਕੇ ਪਾਣੀ ਦਾ ਵੀ ਨਾ ਲੈਤਾ। ਕੱਲੀਆਂ ਉਂਗਲਾਂ ਲਾਉਣ ਵਾਲੀ ਐ ਵੀ ਰਿਸ਼ਤਾ ਨਾ ਹੋ ਜੇ ਕੈਲੇ ਨੂੰ। ਕਹਿ ਲਿਆ ਇੱਟ ਤਾਂ ਮੈਨੂੰ ਲੱਗਦਾ ਇੱਕ ਨੰਬਰ ਮੰਗਾਈ ਐ। ਆਹਾ ਹਾ, ਕਣ ਚ ਮੰਗੂ ਖੜਕਦੀ ਐ ਕਹਿ ਲਿਆ। ਓਏ ਜਿਵੇਂ ਭਰਜਾਈ ਖੜਕਦੀ ਐ ਐਵੇਂ ਇੱਟ ਖੜਕਦੀ ਐ। ਕੰਧ ਤਾਂ ਇਹੋ ਜਿਹੀ ਕੱਢਾਂਗੇ ਗੋਲੀ ਵਰਗੀ, ਸਕਦੀ ਆਪਦਾ ਮੂੰਹ ਦੇਖ ਲੈ। ਮੈਨੂੰ ਵੀ ਕੈਲਾ ਕਹਿੰਦੇ ਆ ਪੁਰਾਣਾ ਮਿਸਤਰੀ, ਜਿੱਥੇ ਕੋਕੇ ਲਾ ਤੇ ਨਾ ਤਾਂ ਕੰਧ ਡਿੱਗੇ ਨਾ ਕਿਸੇ ਕੋਲੇ ਹੋਰ ਜਾਵੇ। ਲੈ ਹੁਣ ਕੱਢ ਦੇ ਇਹਦੀ ਮਿੰਟ ਮਾਰ ਕੰਧ।
ਲੈ ਕੁੜੇ ਆਇਆ ਹੀ ਨਹੀਂ ਕੈਲਾ, ਦੇਖਦੀ ਆ। ਆਉਂਦਾ ਲੈ।
ਓਏ ਇੱਟ ਮੰਗੀ ਜਮਾਂ ਬਾਹਰ ਚ ਖੜੀ ਐ ਡੀ।
ਵੇ ਆ ਜਾ ਕੈਲਿਆ, ਤੈਨੂੰ ਹੀ ਉਡੀਕਦੀ ਤੀ।
ਉਹ ਭਰਜਾਈ ਅੱਖਾਂ,
ਮੈਨੂੰ ਤਾਂ ਲੱਗਿਆ ਵੀ ਤੂੰ ਅੱਜ ਫੇਰ ਲਾਰਾ ਲਾ ਗਿਆ।
ਓਏ ਭਰਜਾਈ ਤੈਨੂੰ ਲਾਰਾ ਕਿੱਥੇ ਲੱਗਦਾ, ਜਮਾਂ ਗੇਟ 'ਚ ਖੜੀ ਆ ਜਦ ਇੰਤਜ਼ਾਰ 'ਚ ਸੀ ਹਨਾ।
ਵੇ ਹੋਰ ਆਹ ਦੇਖ ਲਾ, ਡਿੱਗੀ ਪਈ ਏ ਸਾਰੀ, ਉਹ ਇੱਟਾਂ ਨਵੀਆਂ ਮੰਗਾਤੀਆਂ ਤੈਨੂੰ।
ਓਏ ਹੋਰ ਭਰਜਾਈ ਨਾਲੇ ਤਾਂ ਪੜਦਾ ਨਹੀਂ, ਪੜਦਾ ਹੋ ਜੂਗਾ।
ਵੇ ਹੋਰ ਪਰਦੇ ਦੀ ਮਾਰੀ ਤਾਂ ਆ ਕੀ ਵੇ ਤੂੰ ਐ ਦੱਸ, ਤੂੰ ਕੰਧ ਮਿਣਨ ਆਇਆ ਕਿ ਮੇਰਾ ਨਾਪ ਲੈਣ ਆਇਆ?
ਆ ਲੈ ਫੜ। ਓਏ ਭਰਜਾਈ ਇਹਦਾ ਕੰਧ ਹੀ ਬਾਹਲੀ ਵੱਡੀ ਸਿੱਟੀ ਬੈਠੀ ਐ, ਮੈਨੂੰ ਤਾਂ ਐਸੇ ਕੋਈ ਟੋਟਾ ਟੂਟਾ ਹੋਊਗਾ।
ਆਹ ਕੀ ਲੈ ਕੇ ਆਇਆ? ਤੇਰੇ ਕੋਲ ਵੱਡਾ ਮਿਸਤਰੀਆਂ ਵਾਲਾ ਫੀਤਾ ਨਹੀਂ ਹੈਗਾ ਤੇਰੇ ਕੋਲ?
ਓਏ ਮਿਸਤਰੀਆਂ ਵਾਲਾ ਕਿੱਥੋਂ, ਮੈਨੂੰ ਤਾਂ ਟੋਟਾ ਲੱਗਿਆ ਵੀ ਟੋਟਾ ਹੈਗਾ।
ਬੇ ਲੈ ਦੱਸ, ਹੁਣ ਇਹਦੇ ਨਾਲ ਕੀ ਮਿਣਿਆ ਜਾਊ ਭਲਾ?
ਲੈ ਛੱਡ ਦੇ ਫਿਰ। ਉਹ ਮਿਣਿਆ ਤਾਂ ਜਾਊਗਾ, ਮਿਣਨ ਵਾਲਾ ਚਾਹੀਦਾ ਬੰਦਾ, ਆ ਇਹਦੇ ਨਾਲ ਮਿਲ ਲੈਣਾ।
ਲੈ ਫੇਰ ਤੂੰ ਆਹ ਕੱਢ।
ਚੱਲ ਮੈਂ ਛੱਡ ਦੇ, ਹੱਥ ਪਾ ਲੈ। ਬਾਹਰ ਇੱਧਰ ਰੱਖੇਂਗੀ?
ਹਾਂ,
ਕਿੰਨੇ ਫੁੱਟ ਰੱਖਦਾ?
ਉਹ ਤੂੰ ਆਪਦੇ ਹਿਸਾਬ ਨਾਲ ਰੱਖ ਦੇ, ਹੁਣ ਮਿਸਤਰੀ ਤੂੰ ਐ, ਮੈਨੂੰ ਤਾਂ ਕੀ ਪਤਾ ਕਹਿ ਲਿਆ।
ਉਹ ਇੱਕ ਤਾਂ 10 ਤੇ ਰੱਖਦੇ ਹੁੰਦੇ ਆ, 10 ਤੇ, 10 ਤੇ ਰੱਖਦਾ ਪੂਰਾ ਰੱਖਦਾ।
ਹਾਂ ਰੱਖ ਦੇ, ਰੱਖ ਦੇ।
ਤੇ ਕੋਈ ਆਲਾ ਮੋਰੀ?
ਆਲਾ ਮੋਰੀ ਤਾਂ ਰੱਖਦੀ ਵਿੱਚ, ਹੋਰ ਹਵਾ ਪਊਗੀ।
ਲੈ ਚੱਕ ਫਿਰ, ਇੱਕ ਰੋਸ਼ਨਦਾਨ ਛੱਡ ਦੂੰ, ਨਹਾਉਣ ਵਾਲੇ 'ਚ ਹਵਾ ਪਿਆ ਕਰੂ ਚੰਗੀ।
ਹਾਂ ਹਾਂ, ਕੰਧ ਕੇਰਾਂ ਐ ਪੂਰੀ ਵਧੀਆ ਕੱਢਦੀ
ਲੈ ਭਰਜਾਈ, ਮੈਂ ਕਿਹਾ ਕੀ ਪੁੱਛਦੀ ਆ ਭਰਜਾਈ, ਕੋਕੇ ਲਾ ਦੂੰਗਾ।
ਬਸ। ਹਾਂ
ਉਹ ਭਰਜਾਈ ਇੱਟ ਕਿੱਥੋਂ ਲੈ ਕੇ ਆਈ ਐ ਤੂੰ ਇਹ ਜੀ?
ਹਾਂ, ਲੈ ਇੱਟ ਦੇਖ ਕਿੱਡੀ ਸੋਹਣੀ ਐ।
ਕੀ ਪੁੱਛਦੀ ਐ ਨਾ, ਕਣ ਚ ਵਾਂਗੂ ਖੜਕਦੀ ਐ।
ਹਾਂ ਲੈ ਮੈਂ ਕਿਹਾ ਕੈਲਾ ਮਿਸਤਰੀ ਵੀ ਕੰਚ ਵਾਂਗੂ ਖੜਕਦਾ, ਮਹਾਂ ਉਹੀ ਜੀ ਇੱਟ ਲਈਏ।
ਮੇਰੀ ਗੱਲ ਸੁਣ, ਕੰਧ 'ਚ ਸਕਦੀ ਮੂੰਹ ਦੇਖ ਲਈ, ਮੂੰਹ ਦੇਖਣ ਲਾ ਦੂੰਗਾ ਇਹ ਜਿਹਾ ਕੈਲਾਂਗਾ।
ਹਾਂ ਹਾਂ, ਵੇ ਉਹ ਤਾਂ ਮੈਨੂੰ ਪਤਾ ਤੇਰੇ ਕੰਮ ਦਾ ਤਾਂ।
ਪਤਾ ਨਾ, ਤਾਂ ਹੀ ਕੈਲੇ ਨੂੰ ਦੁਨੀਆ ਰੋਂਦੀ ਐ, ਨਹੀਂ ਮਿਸਤਰੀ ਦਾ ਹੋਰ ਵੀ ਬਥੇਰੇ ਗਲਦੇ ਐ।
ਹਾਂ ਉਹੀ ਤਾਂ ਗੱਲ ਹੈ। ਹਾਂ ਗੱਲ ਤਾਂ ਉਹੀ ਹੈ।
ਹੈਂ ਲੈ ਭਰਜਾਈ ਤੇਰੀ ਕੰਧ ਦਾ ਨਿਕਲ ਗਈ ਬਸ।
ਹਾਂ ਬਸ ਠੀਕ ਹੈ। ਹਾਂ
ਚੱਲ ਕੰਧ ਦਾ ਤਾਂ ਹੋ ਜੂ ਹੁਣ ਸਾਰਾ ਕੁਛ, ਤੂੰ ਮੈਨੂੰ ਰੋਟੀ ਰੂਟੀ ਖਵਾ ਦੇ ਹੁਣ।
ਹਾਂ, ਵੇ ਆ ਜਾ ਵੇ, ਨਾਲੇ ਗਰਮੀ ਬਾਹਲੀ ਆ, ਆ ਜਾ।
ਓਏ ਭਰਜਾਈ ਤੇਰੇ ਵਰਗੀ ਭਰਜਾਈ ਨਹੀਂ ਕਿਸੇ ਨੇ ਬਣ ਜਾਣਾ।
ਹੋਰ ਆ ਜਾ।
ਉਹ ਕਹਿੰਦਾ ਭਰਜਾਈ ਨਾ ਤੂੰ ਤਾਂ ਸਾਰੇ ਦੁੱਖ ਕੈਲੇ ਦੇ ਦੂਰ ਕਰ ਦੇਣੀ ਐ,
ਵੇ ਕੈਲਿਆ ਤੈਨੂੰ ਮੈਂ ਉਹੀ ਬਾਹਲੀ ਚੰਗੀ ਲੱਗਦੀ ਆ, ਇੰਨੀ ਚੰਗੀ ਕਾਹਨੂੰ ਆ।
ਬਸ ਇੱਕ ਕਮੀ ਐ ਉਹ ਵੀ ਪੂਰੀ ਕਰ ਦੇ ਹੁਣ ਮਿੰਟ ਮਾਰੀ।
ਲੈ।
ਪੈਸਿਆਂ ਦੀਆਂ ਤਾਂ
ਕਮੀ ਕਾਹਦੀ ਦੱਸ ਮੈਨੂੰ?
ਓਏ ਬਸ ਘਰ ਵਾਲੀ ਦੀ ਕਮੀ ਹੈ ਭਰਜਾਈ।
ਬਈ ਲੈ, ਮੈਂ ਕਿਹਾ ਜੇ ਤੂੰ ਮੇਰੀ ਕੰਧ 'ਚ ਕੋਕੇ ਲਾਏਗਾ, ਮੈਂ ਨਹੀਂ ਤੇਰੇ ਵਿਆਹ 'ਚ ਕੋਕੇ ਲਾਉਂ? ਜਮੀ ਚਿੰਤਾ ਨਾ ਕਰ।
ਬਸ ਠੀਕ ਹੈ ਭਰਜਾਈ। ਅੱਜ ਨਾ ਮੇਰੀ ਆਪਦੀ ਬੈਂਕ ਹੁੰਦੀ, ਕੇਂਦਰਾ ਬੈਂਕ ਮੇਰੀ ਹੋਣੀ ਸੀ, ਜਿਹੜੀ ਲੋਕਾਂ ਦੇ ਹੱਥ 'ਚ ਹੈਗੀ।
ਬਸ ਬਸ ਜਮੀ ਚਿੰਤਾ ਨਾ ਕਰ, ਤੈਨੂੰ ਇਹੀ ਜਿਹੀ ਲਿਆ ਕੇ ਦਊਂ ਕੂੰਜ ਵਰਗੀ।
ਬਸ ਓਏ ਵਧੀਆ ਹੈ ਭਰਜਾਈ, ਚਾਹ ਚੂਹ ਪਿਆ ਦੇ ਹੁਣ।
ਚਾਹ ਤਾਂ ਪਿਆਉਣੀ ਆ, ਕਿਵੇਂ ਗੇੜਾ ਮਾਰਿਆ?
ਉਹ ਗੇੜਾ ਤਾਂ ਤੈਨੂੰ ਪਤਾ ਹੀ ਹੈ ਭਰਜਾਈ।
ਚੱਲ ਪਹਿਲਾਂ ਮੈਂ ਚਾਹ ਲਿਆਉਣੀ ਆ, ਫਿਰ ਕਰਦੇ ਆ ਗੱਲਾਂ ਆਪਾਂ।
ਹਲਿਆ ਅੱਜ ਤੇਰੇ ਹੱਥਾਂ ਦੀ ਪੀ ਕੇ ਦੇਖਦੇ ਆ ਭਰਜਾਈ ਚਾਹ।
ਹਾਂ, ਔਰ ਚਾਹ ਲਿਆਉਣੀ ਆ ਪਹਿਲਾਂ ਮੈਂ।
ਕਹਿ ਲਿਆ ਮੇਚ ਹੀ ਬਾਹਲਾ ਵੱਡਾ ਡਾਹੀ ਬੈਠੀ ਐ, ਚਾਹ ਪੀਣ ਦਾ ਨਜ਼ਾਰਾ ਆਜੂ।
ਵੇ ਲੈ ਫੜ ਵੇ ਤੂੰ ਚਾਹ ਪੀ ਰੱਜ ਕੇ ਪਹਿਲਾਂ ਤਾਂ।
ਓਏ ਭਰਜਾਈ, ਸੀਸੀ ਬਾਹਲਾ ਵੱਡਾ ਲਵਾਇਆ, ਮੈਨੂੰ ਤਾਂ ਐਸੀ ਭਰਜਾਈ ਕੋਈ ਕੱਪੀ ਲੈ ਕੇ ਆਈ ਨਵੀਂ।
ਬੇ ਮੈਨੂੰ ਐ ਹੋ ਗਿਆ ਤੂੰ ਐ ਪੁਰਾਣਾ, ਮੈਂ ਕਿਹਾ ਪੁਰਾਣੇ ਬੰਦੇ ਤਾਂ ਗਲਾਸਾਂ 'ਚ ਹੀ ਵਧੀਆ ਲੱਗਦੇ ਹੁੰਦੀ ਆ, ਕੱਪੀਆਂ 'ਚ ਤਾਂ ਇੰਨੀ ਇੰਨੀ ਕੁ ਪੈਂਦੀ ਐ।
ਓਏ ਚੱਲ ਕੋਈ ਨਹੀਂ ਭਰਜਾਈ, ਇੱਕ ਮੇਰਾ ਤੈਨੂੰ ਕੰਮ ਕੱਢਣਾ ਪਊਗਾ।
ਹਾਂ ਦੱਸ।
ਪਤਾ ਹੀ ਹੈ ਤੈਨੂੰ, ਵਿਆਹ ਦਾ ਕੰਮ ਕੱਢਣਾਗਾ,
ਬੇ ਤੈਨੂੰ ਕਿੰਨੇ ਵਾਰੀ ਤਾਂ ਕਹਿਤਾ ਵੀ ਮੈਂ ਆਹ ਹੁਣ ਤਾਂ ਕੰਧ ਕਰਤੀ, ਮੈਂ ਪੇਕੀ ਜਾਊਂਗੀ, ਫਿਰ ਮੈਂ ਤੇਰੇ ਵਾਸਤੇ ਰਿਸ਼ਤਾ ਦੇਖ ਕੇ ਆਊਂ।
ਕਿਉਂਕਿ ਰੂਹਾਂ ਭੜਕਦੀਆਂ ਫਿਰਦੀਆਂ ਵੀ 2 ਸਾਲ ਵੱਧ ਕੱਟ ਜਾਂਗੇ ਭਰਜਾਈ।
ਬੇ ਨਾ ਨਾ, ਦੇਖੀ ਤੂੰ ਕੂੰਜ ਵਰਗੀ ਕੁੜੀ ਲਿਆ ਕੇ ਦਊਂ ਤੈਨੂੰ।
ਹੈਂ ਬਸ ਭਰਜਾਈ ਤੇਰੇ ਤੇ ਮਾਣ ਹੈ, ਜਮਾ ਕੋਕੇ ਲਾ ਦੇ ਦੁਨੀਆ ਮੱਚ ਮੱਚ ਲਿਟੀ ਜਾਵੇ ਜਿਹੜੀ।
ਹਾਂ, ਉਹੀ ਤਾਂ ਗੱਲ, ਉਹੀ ਤਾਂ ਗੱਲ ਐ।
ਭਰਜਾਈ ਤੇਰੇ ਤੇ ਮੈਨੂੰ ਮਾਣ ਹੈ। ਚੱਲ ਠੀਕ ਹੈ ਭਰਜਾਈ, ਪੀ ਲੈ ਚਾਹ।